ਕੋਈ ਗੱਲ ਤੂੰ ਅੰਦਰ ਰੱਖ ਕੇ ਬਹਿ ਗਿਆ ਚੜੋਂਗਾ ਆ ਪੈ ਗਿਆ ਰੇਹ ਦਾ ਉਵੇਂ ਬਾਈ ਯਾਰ।
ਰੇਹ ਉਹ ਠੀਕ ਆ ਭਰਾਵਾ।
ਦੱਸੋ ਨਾ ਹੋ ਯਾਰ। ਹਾਂ ਬਈ ਖਾਰ ਦੀ ਰੇ।
ਆਹਾ, ਉਹ ਪਤਾ ਨਹੀਂ ਕਾਹਦੋਂ
ਆਈ ਜਾਂਦੇ ਆ।
ਤੜਕੇ ਦਾ ਕੀ ਕਰਦਾ
ਯਾਰ, ਪਤਾ ਨਹੀਂ ਕਿਹੋ ਜਿਹਾ ਸੀ ਬੰਦਾ
ਉਹ ਕੀ ਗੱਲ ਹੋ ਗਈ ਜਵਾਨ?
ਲੱਗਾ ਉੱਥੇ ਬਾਈ ਆ
ਇਹਨਾਂ ਯਾਰ ਐਵੇਂ ਯਾਰ ਉਹ ਵਾਲੀ।
ਰਾਤ ਦਾ ਝੰਗਾ ਫਿਰ।
ਗਲਤ ਫਲਤ ਬੋਲੀ ਜਾਂਦਾ ਬਾਈ ਯਾਰ।
ਯਾਰ ਤੂੰ ਐਵੇਂ ਕਾਹਤੋਂ ਰੋਹ ਮਾਰੀ ਜਾਂਦਾ, ਦੱਸ ਕਿੱਡੀ ਕੀ ਗੱਲ ਆ ਤੈਨੂੰ, ਤੂੰ ਮੇਰਾ ਬੰਦਾ ਲਾਇਆ ਵਾ ਤੇ ਤੂੰ ਉਹ ਕਰੀ ਜਾਂਦਾ ਹੈ।
ਕੁੱਟਣਾ ਨੂੰ।
ਤੂੰ ਐਵੇਂ ਬੋਲੀ ਜਾਂਦਾ ਹੁਣ।
ਯਾਰ ਰੇਹ ਦਾ ਖਿਲਾਰਦਾ ਨਹੀਂ। ਆਪੇ ਖਿਲਾਰੂ ਮੇਰੇ ਜਾ ਜਾ ਯਾਰ, ਤੂੰ ਬੜਾ ਜਾਨਾ ਤੂੰ ਖਿਲਾਰੂਗਾ ਫਿਰ।
ਆਏ ਤੇ ਭਾਏ ਦੇ ਬੰਦੇ ਮੈਂ ਮਸਾਂ ਲੈ ਕੇ ਮੈਂ ਫੜ ਫੜ ਕੇ ਤੇ ਤੂੰ ਆਏ ਆ ਕੇ ਤੇ ਫਿਰ ਰੋਹ ਮਾਰਦਾ ਨੂੰ।
ਯਾਰ ਮੈਂ ਰੋਹ ਕਿਹੜਾ ਮਾਰਿਆ ਨੂੰ? ਫੇਰ ਤੂੰ ਐਵੇਂ ਰੇਹ ਦਾ ਕਿਵੇਂ ਆ?
ਰੇਹ ਨੇ ਤੂੰ।
ਹਾਂ ਬਈ ਖਾਰ ਦੀ ਰੇ।
ਆਹਾ, ਆਈ ਜਾਂਦੇ ਆ ਰੇਹ ਤੇ ਆਈ ਦੀ। ਹਾਂ।
ਤੇ ਤੜਕੇ ਦਾ ਕੀ ਕਰਦਾ?
ਦੂਜੇ ਸਾਰੇ ਪਾਏ ਆ, ਰਹਿ ਗਿਆ। ਤੇ ਐਵੇਂ ਰੋਹ ਉਹ ਨਹੀਂ ਯਾਰ।
ਮੈਂ ਤਾਂ ਚੱਲਿਆ। ਕਿਉਂ?
ਹੁਣ ਆਪ ਤੇ ਇਹਨਾਂ ਯਾਰ ਆਉਣੀ ਆ ਤਾਂ ਵਾਲਾ ਹੋਰ ਇਹ ਤੋਂ ਵਾਲੀ ਆ ਰੱਖ ਚੱਲ।
ਰਾਤ ਦਾ ਝੰਗਾ ਫਿਰ।
ਹਾਂ, ਕੀ ਹਾਲ ਆ ਬਈ?
ਉਹ ਠੀਕ ਆ ਭਰਾਵਾ।
ਐਂ ਜੇ ਬੈਠਾ ਏਂ?
ਐ ਬਹਿਣਾ ਹੀ ਆ ਯਾਰ, ਵੱਡਾ ਬਾਈ ਲੜਦਾ ਹਟਿਆ।
ਅੱਛਾ, ਕੀ ਕਹਿੰਦਾ?
ਬਹਿਣਾ ਕੀ ਯਾਰ, ਪਤਾ ਨਹੀਂ ਕਿਹੋ ਜਿਹਾ ਸੀ ਬੰਦਾ ਰੇਹ ਵਾਲਾ। ਉਹ ਮੈਂ ਉਹਨੂੰ ਕਿਤੇ ਕੋਈ ਬੋਲ ਬੈਠਾ, ਉਹਨੇ ਮੈਨੂੰ ਅੱਗੋਂ ਝੜੂੰਗਾ ਰੱਖ ਕੇ ਤੇ ਤੁਰਦਾ ਲੱਗਾ, ਉੱਥੇ ਬਾਈ ਆ ਗਿਆ, ਉਹਨੇ ਗਾਲਾਂ ਕੱਢੀਆਂ। ਕੀ ਕਰੀਏ ਯਾਰ, ਬਾਈ ਵੀ ਐਵੇਂ ਬੋਲਦਾ ਰਹਿੰਦਾ ਯਾਰ। ਉਹ ਇੱਕ ਉਹ ਦਿਹਾੜੀਆ ਸੀਗਾ, ਉਹ ਪਤਾ ਨਹੀਂ ਕਿੱਥੋਂ ਲਿਆਂਦਾ ਤੇ ਕੰਮ ਦਾ ਇੱਕ ਕਰਦਾ ਨੀਗਾ। ਮੈਨੂੰ ਗਾਲਾਂ ਕਢਾ ਕੇ ਰੱਖਤੀਆਂ ਵੱਡੇ ਬਾਈ ਤੋਂ ਯਾਰ। ਹੁਣ ਕੀ ਪਤਾ ਕੀ ਕਹੂਗਾ ਹੋਰ ਯਾਰ ਤੂੰ ਘਰੇ ਜਾ ਕੇ। ਅੱਜ ਰੇਹ ਪਵਾਈ ਆ ਤੇ ਕੱਲ ਭਲਾ ਪਾਣੀ ਪੂਣੀ ਲਾਇਆ ਤੇ ਹੁਣ ਫਿਰ ਵੇਖਾਂਗੇ ਕੀ ਬਣਦਾ। ਕੋਈ ਨੀ, ਚੱਲ ਜਿਵੇਂ ਬਾਈ ਕਹੂਗਾ ਉਵੇਂ ਕਰ ਲਾਂਗੇ, ਜੇ ਗਾਲਾਂ ਗੁਲਾਂ ਕੱਢੀਆਂ ਚੱਲ ਵੱਡੇ ਬਾਈ।
ਮੈਂ ਲੂਤੀ ਲਾ, ਆਪੇ ਦੋਨੇ ਭਰਾ ਹੇਠ ਉੱਤੇ ਹੋ ਜਾਣਗੇ। ਲੂਤੀ ਲਾ ਆ ਕੇਰਾਂ ਮੈਂ, ਆਪੇ ਹੇਠ ਉੱਤੇ ਹੋ ਜਾਣਗੇ, ਆਪਾਂ ਆਵਦੇ ਖੇਤ ਨੂੰ ਪਾਣੀ ਲਾਉਂਦੇ ਆ। ਤੈਨੂੰ ਗਾਲਾਂ ਕੱਢ ਗਿਆ ਯਾਰ, ਜਾ ਯਾਰ।
ਬਹੁਤ ਗਾਲਾਂ ਕੱਢੀਆਂ ਯਾਰ।
ਬਾਈ ਮੇਰਾ ਮੰਨ ਲਾ, ਅੱਡ ਹੋ ਜਾ, ਜ਼ਮੀਨ ਦਾ ਸਾਰੀ ਅੱਡ ਕਰ ਲਾ ਤੇ ਤੂੰ ਵਧੀਆ ਰਹੂੰਗਾ, ਤੇਰੇ ਹੱਥ ਪੱਲੇ ਨਹੀਂ ਕੁਛ ਹੋਣਾ ਫਿਰ, ਗੱਲ ਮੇਰੀ ਮੰਨ ਲਾ।
ਠੀਕ ਆ ਭਰਾਵਾ।
ਤੇ ਹੋਰ।
ਚੱਲ ਠੀਕ ਆ ਭਰਾ, ਅੱਡ ਹੋਣਾ ਹੀ ਪੈਣਾ, ਕੋਈ ਨੀ, ਕਰਦੇ ਆ ਬਾਈ ਨਾਲ ਗੱਲ।
ਉੱਤੋਂ ਤੈਨੂੰ ਰੋਹ ਮਾਰਦਾ, ਉੱਤੋਂ ਤੂੰ ਕੰਮ ਕਰਦਾ ਖੇਤ ਦਾ।
ਸਾਰੀ ਦਿਹਾੜੀ ਕੰਮ ਕਰੀ ਜਾਈਦਾ, ਫਿਰ ਵੀ ਇਹ ਰੋਹ ਮਾਰਦਾ ਯਾਰ।
ਹੁਣ ਉੱਤੋਂ ਤੂੰ ਸਾਰੀ ਦਿਹਾੜੀ ਕੰਮ ਕਰਦਾ ਖੇਤ ਦਾ, ਇਹ ਗਲਤ ਆ ਕੰਮ ਇਹ।
ਚੱਲ ਠੀਕ ਆ, ਕਰਦਾ ਮੈਂ ਬਾਈ ਨਾਲ ਗੱਲ।
ਚੱਲ ਚੰਗਾ ਬਾਈ, ਫਿਰ ਮੈਂ ਚੱਲਿਆ, ਪਾਣੀ ਲੱਗੀ ਜਾਂਦਾ ਮੇਰਾ।
ਚੰਗਾ ਬਾਈ। ਉਹ ਬਾਈ ਯਾਰ, ਖੇਤ ਆਇਓ ਮਾੜਾ ਜਿਹਾ, ਛੇਤੀ ਆਇਓ ਯਾਰ। ਬਾਈ ਲੜ ਪਿਆ ਮੇਰੇ ਨਾਲ ਯਾਰ, ਕੁੱਟਣਾ ਉਹਨੂੰ ਆਪਾਂ। ਹਾਂ, ਆ ਜਾਓ, ਆ ਜਾਓ, ਆ ਜਾਓ ਕਰਾਂ ਦੀ ਆਪਾਂ ਅੱਜ ਉਹਨੂੰ ਕੁੱਟਣਾ, ਕੁੱਟਣਾ, ਕੁਛ ਹੋ ਜਾਏ ਯਾਰ, ਐਵੇਂ ਬੋਲੀ ਜਾਂਦਾ ਰਹਿੰਦਾ। ਹਾਂ, ਠੀਕ ਆ, ਆ ਜਾਓ।
ਮੁੰਡਿਓ, ਚਲੋ ਆਜੋ। ਉੱਤਰ, ਉੱਤਰ, ਉੱਤਰ ਬਾਈ। ਚਲੋ, ਚਲੋ, ਆਹੀ ਆ।
ਉੱਚੀ ਬੋਲੋ। ਹਾਂ ਵੀ, ਆ ਗਏ ਆ?
ਹਾਂ, ਆ ਗਏ, ਆ ਗਏ ਬਈ, ਆ ਗਏ।
ਹੋਰ ਬਾਈ ਕਿਵੇਂ?
ਯਾਰ, ਉਹ ਬਾਈ ਐਵੇਂ ਹੀ ਔਖਾ ਭਾਅ ਹੋਈ ਜਾਂਦਾ ਯਾਰ, ਆਪਾਂ ਉਹਨੂੰ ਅੱਜ ਲਪੇਟਣਾ ਲਪੇਟਣਾ ਕੁਛ ਹੋ ਜਾਏ।
ਬਸ ਠੀਕ ਆ, ਪਾ ਦਾਂਗੇ ਪਟਾਕੇ।
ਕੋਈ ਨਹੀਂ, ਕੋਈ ਨਹੀਂ।
ਦੱਸ ਸਹੀ ਯਾਰ ਤੂੰ।
ਬਸ ਪਾ ਦਾਂਗੇ ਪਟਾਕੇ।
ਬਸ ਕੁੱਟਣਾ ਕੁੱਟਣਾ ਅੱਜ ਉਹਨੂੰ।
ਬਸ ਠੀਕ ਆ।
ਹੋਰ ਯਾਰ, ਐਵੇਂ ਹੀ ਔਖਾ ਭਾਅ ਹੋਈ ਜਾਂਦਾ, ਨਾ ਗੱਲ ਨਾ ਕੋਈ ਬਾਤ, ਇੰਨੇ ਕੰਮ ਕਰੀ ਜਾਣਾ, ਫਿਰ ਹੀ ਔਖਾ ਹੋਈ ਜਾਂਦਾ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਆ ਗਏ ਵੀ ਹੁਣ ਕੁੱਟਣਾ ਤੇ ਕੁੱਟਣਾ ਕਾਹਦੇ ਨਾਲ ਹੈ ਕੀ ਆਪਣੇ ਕੋਲੇ?
ਬਾਬਾ ਠੀਕ ਆ,
ਤੁਹਾਨੂੰ ਦਿੰਨਾ ਮੈਂ ਸੰਦ ਲੇਵਾ ਵੀ ਅੰਦਰ ਪਿਆ, ਮੈਂ ਲੈ ਕੇ
ਲਿਆ, ਲਿਆ, ਚੱਕੋ ਫਿਰ।
ਚੱਲ ਆ ਜਾਓ ਫਿਰ।
ਚਲੋ, ਚਲੋ, ਜਲਦੀ ਕਰੋ।
ਚੱਕੋ, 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 ਲੈ ਜਾ ਚੱਕ ਕੇ।
ਪਟਾਕੇ ਪਾ ਦਾਂਗੇ, ਕੋਈ ਨਹੀਂ, ਟੈਨਸ਼ਨ ਨਾ ਲੈ।
ਆ ਜਾਓ ਯਾਰ, ਆ ਜਾਓ, ਆ ਜਾਓ।
ਸੰਦ ਤੰਗਲੀਆਂ ਤੁੰਗਲੀਆਂ ਚੱਕੀ ਫਿਰਦਾ।
ਬਸ ਫਿਰ ਆਉਣ ਵਾਲਾ ਹੀ ਆ, ਉਹ ਵੀ ਆ ਜਾਊਗਾ ਤੇ ਆਪਾਂ।
ਬੰਦੇ ਸੱਟ ਯਾਰ, ਐਵੇਂ ਬੰਦੇ ਦੇ ਗਲ ਪਈ ਜਾਂਦਾ ਰਹਿੰਦਾ, ਪਤਾ ਨਹੀਂ ਸਤਾ ਨਹੀਂ ਇਹਨੂੰ। ਮੂਰਖ ਜਿਹਾ ਨਾ ਹੋਵੇ ਤਾਂ ਮੈਂ ਤਾਂ ਮਸਾਂ ਦਿਹਾੜੀਏ ਦੱਪੇ ਭਾਲ ਕੇ ਲਿਆਉਣਾ, ਐਵੇਂ ਲੜਦਾ ਰਹਿੰਦਾ ਸੀ। ਚੱਲ ਕੋਈ ਨਹੀਂ, ਘਰੇ ਜਾ ਕੇ ਕਰੂੰ ਗੱਲ ਮੈਂ ਇਹਦੇ ਨਾਲ ਅੱਜ। ਅੱਜ ਕਰੂੰ ਘਰੇ ਜਾ ਕੇ ਗੱਲ, ਕਰੂੰ ਗੱਲ, ਕੋਈ ਨਾ, ਬਣਾਊ ਮੈਨੂੰ ਲੀਡਰ ਮੈਂ ਕਰਾਂ।
ਉਹ ਪਿਆ ਰਹਿਣ ਦੇ ਨੂੰ, ਵੱਜ ਗਏ ਬਹੁਤ ਇਹਦੇ। ਹਾਂ। ਹੁਣ ਚੰਗਾ, ਹੁਣ ਤੈਨੂੰ ਸਬਰ ਆ ਜਾਊਗਾ, ਵੀ ਲੜਦਾ ਰਹਿਣਾ ਤੂੰ।
ਹਜੇ ਵੀ ਚੀਕਦਾ ਹਜੇ ਵੀ।
ਉਹ ਨਹੀਂ, ਉਹ ਨਹੀਂ, ਬਹੁਤ ਆ, ਮਾੜਾ ਮੋਟਾ ਸੇਕਦਾ ਵੀ ਹੋਣਾ ਚਾਹੀਦਾ ਹੈ, ਤਾਂ ਹੀ ਪਤਾ ਲੱਗੂਗਾ। ਜਮਾਂ ਥੋੜਾ ਮਾਰਨਾ ਆਪਾਂ ਇਹਨੂੰ।
ਤੇ ਬਾਈ ਤੁਹਾਨੂੰ ਗੂਗਲ ਪੇ ਪੈਸੇ ਕਰਦੀਂ, 5000 ਦੀ ਗੱਲ ਹੋਈ ਸੀਗੀ।
ਕੋਈ ਗੱਲ ਨਹੀਂ ਬਾਈ।
ਪੈਸੇ ਹੋਣੇ ਚਾਹੀਦੇ ਸਾਡੇ।
ਜਾ ਵੜੋ ਤੁਸੀਂ ਬਾਈ, ਜਾ ਵੜੋ।
ਭੱਜ ਚੱਲ ਬਾਈ।
ਬਾ ਪਿਆ ਰਹਿ।
ਹਾਂਜੀ, ਹਾਂਜੀ, ਇਹ ਤਾਂ ਹੈ।
ਭਰਾ ਤੋਂ ਭਰਾ ਹੀ ਘਟਾਤਾ।
ਹੋਰ, ਹੋਰ, ਬਹੁਤ ਵਧੀਆ।
ਟੰਬੇ ਟੰਬੇ ਪੂਰੇ ਬਾਈ ਯਾਰ।
ਚੰਗੀ ਲੜਾਈ ਹੋਈ ਹੈ ਦੋਨਾਂ ਦੇ ਭਰਾਵਾਂ ਚ। ਹੁਣ ਨਹੀਂ ਛੇਤੀ ਬੋਲਦੇ ਉਹ ਦੋਨੇ ਭਰਾ।
ਚੱਲ ਆਪਾਂ ਨੂੰ ਸਵਾਦ ਆਇਆ।
ਆਪਾਂ ਨੂੰ ਬਸ ਪੈਸੇ ਮਿਲਣੇ ਚਾਹੀਦੇ ਯਾਰ, ਆਪਾਂ ਨੂੰ ਪੈਸੇ ਮਿਲ ਜਾਣੇ ਆ।
ਲੱਤਾਂ ਬਾਹਾਂ ਤੋੜ ਤਗਾ, ਬਸ 5000 ਤੇ ਗੱਲ ਹੋਈ ਸੀਗੀ ਆਪਣੀ।
ਠੀਕ ਆ, ਠੀਕ ਆ।
ਪਾਤੇ ਹੋਣਗੇ ਹੁਣੇ। ਚੱਲ ਵੀ ਘਰੇ।
ਆਪਾਂ ਬਸ ਘਰੇ ਜਾ ਕੇ ਵੇਖਦੇ ਆਂ, ਆਪਾਂ ਅੱਧੋ ਅੱਧੀ ਕਰ ਲਾਂਗੇ, ਕੋਈ ਨਹੀਂ।